ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਬਿਲਾਸਪੁਰ ਦੇ ਵਿੱਚ। ਬਿਲਾਸਪੁਰ ਪਿੰਡ ਜ਼ਿਲ੍ਹੇ ਮੋਗੇ ਦਾ ਮਾਨਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਕਰਮਾ ਬਾਈ ਦਾ ਨਾਮ ਆ ਤੇ ਵਪਾਰ ਦਾ ਬਾਈ ਦਾ ਕੰਮ ਆ। ਜਾਨਵਰ ਬਾਈ ਦੇ ਕੋਲੇ ਮਿੱਤਰੋ ਆਉਂਦੇ ਜਾਂਦੇ ਰਹਿੰਦੇ ਆ। ਅੱਜ ਬਾਈ ਦੇ ਕੋਲੇ ਫੇਰ ਮਿੱਤਰੋ ਤਿੰਨ ਜਾਨਵਰ ਆ, ਦੋ ਬੂਰੀਆਂ ਟੇਢੇ ਕੱਟ ਦੇ ਵਿੱਚ, ਇੱਕ ਬੂਰੀ ਤੋਕੜ ਮੱਝ ਹੋਊਗੀ ਤੇ ਇੱਕ ਬੂਰੀ ਕੱਟੀ ਹੋਊਗੀ ਬੜੀ ਸੁਨੱਖੀ ਮਿੱਤਰੋ, ਤੇ ਇੱਕ ਕੱਟੀ ਹੋਊਗੀ ਕਾਲੀ ਮਿੱਤਰੋ ਬੜੀ ਸੁਨੱਖੀ। ਅੱਜ ਗੱਲਾਂ ਬਾਤਾਂ ਲਾਉਣੇ ਆ ਟਿਕਾਣੇ। ਆ ਜਾਓ। ਹਾਂ, ਕਿਹੜਾ ਤੁਹਾਡਾ ਟੇਢੇ ਕੱਟ ਦਾ ਸੁਪਨਾ? ਕੀ ਹਾਲ ਆ ਮਹਾਰਾਜ?
ਬਹੁਤ ਹੀ ਵੱਧ ਕੇ।
ਸਿਹਤਾਂ ਦੇ ਪਰਿਵਾਰ ਸੁਣਾਓ ਪਹਿਲਾਂ।
ਮੈਂ ਨਾ ਗੁਰੂ ਦੀ ਕਿਰਪਾ।
ਚਲੋ ਸ਼ੁਕਰ ਆ ਰੱਬ ਦਾ ਬਈ, ਕਿਰਪਾ ਜ਼ਰੂਰੀ ਆ ਹਨਾ।
ਹਾਂਜੀ
ਤੇ ਬਾਈ ਇੱਕ ਵਾਰੀ ਨਾਮ ਦਾ ਹੈਗਾ ਕਰਮਾ ਆਪਣਾ ਹਨਾ।
ਹਾਂਜੀ
ਕਰਮੇ ਬਾਈ ਫਿਰ ਬਿਲਾਸਪੁਰ ਪਿੰਡ ਹੋਵੇ ਤੇ ਜਦੋਂ ਤੇਰੇ ਪਿੰਡ ਦੀ ਵੀਡੀਓ ਸ਼ੁਰੂ ਕੀਤੀ ਹੋਵੇ, ਕਰ ਧਰਮਪੁਰੀ ਦਾ ਨਾਂ ਨਾ ਲਿਆ ਹੋਵੇ ਹਨਾ, ਹੇਕ ਲਾ ਕੇ ਵੀਡੀਓ ਨਾ ਬਣਾਈ ਹੋਵੇ, ਸਵਾਦ ਨਹੀਂ ਆਉਂਦਾ ਹਨਾ।
ਹਾਂਜੀ ਨਾ ਹਾਂਜੀ ਹਾਂ ਸਵਾਦ।
ਫਿਰ ਅੱਜ ਮੈਨੂੰ ਐ ਦੱਸ ਵੀ ਇਹ ਬੂਰੀ ਟੇਢਾ ਕੱਟ ਕਿੱਥੋਂ ਲਿਆਇਆ?
ਇਹ ਬੂਰੀ ਕੱਟੀ ਸਰ ਵੀ ਆਏ ਆ ਵੀ ਆਪਾਂ ਇਹ ਬੱਚਾ ਸੀ ਤਿੰਨ ਚਾਰ ਮਹੀਨਿਆਂ ਦਾ ਜਦੋਂ ਦਾ ਲਿਆ ਵਾ।
ਹਾਂ, ਇਹ ਬਾਈ ਤੇਰੀ ਸਲਾਮ ਆ, ਤੂੰ ਮਿਹਨਤ ਕਰਕੇ ਤਿਆਰ ਕਰਦਾ, ਮੈਂ ਤੈਨੂੰ ਵੇਖਦਾ ਕੱਟੀਆਂ ਦੇ ਰੁਤਬੇ ਬਦਲ ਦੇਣਾ ਤੂੰ।
ਤੇ ਹਾਂ ਤੇ ਰੁਤਬੇ ਹਾਂ, ਇਹ ਤਿੰਨ ਸਾਢੇ ਤਿੰਨ ਮਹੀਨਿਆਂ ਦਾ ਸੀ ਜਦੋਂ ਦਾ, ਚਾਰ ਦਾ ਹੋਊ ਮੰਨ ਲਓ।
ਹੂੰ ਜੀ,
ਤੇ ਹੁਣ ਅੱਜ ਉਮਰ ਇਹਦੀ ਹੈਗੀ ਆ ਸਤਾਰਾਂ ਅਠਾਰਾਂ ਮਹੀਨਿਆਂ ਦੀ ਹੈ।
ਸਤਾਰਾਂ ਅਠਾਰਾਂ ਮਹੀਨਿਆਂ ਦੀ, ਕਹਿਣ ਤੋਂ ਭਾਵ ਇਹ ਵੀ ਤੇਰਾਂ ਚੌਦਾਂ ਮਹੀਨੇ ਦੀ ਮਿਹਨਤ ਕੀਤੀ ਆ, ਤੇਰਾਂ ਚੌਦਾਂ ਮਹੀਨਿਆਂ ਦਾ ਫਲ ਆ ਅੱਜ ਹਨਾ।
ਹਾਂ, ਡੇਢ ਸਾਲ ਦੇ ਘੇਰੇ ਦੀ ਆ ਇਹ। ਮਿਹਨਤ ਕੀਤੀ ਆ ਹਾਂ। ਫਲ ਹਾਂ ਹਾਂ।
ਹਾਂ, ਤੇ ਹੁਣ ਇਹਨੇ ਛੇ ਮਹੀਨਿਆਂ ਨੂੰ ਰਲ ਜਾਣਾ ਬਾਈ।
ਛੇਆਂ ਮਹੀਨਿਆਂ 'ਚ ਮੰਨ ਲਓ ਹੁਣ ਤੋਂ ਇਹ ਨਾ ਸਵਾ ਸਾਲ ਦੇ ਵਿੱਚ ਕਰਮਾਂ ਵਾਲੀ ਜਾਣੀ ਸੂਣ ਵਾਲੇ ਪਾਸੇ ਜਾਊਗੀ।
ਹਾਂ ਹਾਂ ਹਾਂ, ਜਾ ਵੜਨੀ ਬਾਈ, ਸਹੀ ਗੱਲ ਆ ਬਾਈ, ਦੁੱਧ ਵਾਲੇ ਪਾਸੇ ਨੂੰ ਚਲੀ ਜਾਣਾ ਇਹਨੇ।
ਹਾਂ ਚਲੀ ਜਾਣਾ ਇਹਨੇ।
ਹੂੰ, ਮੈਂ ਸਾਰੀਆਂ ਚੰਗੀਆਂ।
ਹਾਂ, ਝੋਲੀ ਥਣ ਬਹੁਤ ਜ਼ਿਆਦਾ, ਜਿਵੇਂ ਗੱਭਣਾਂ ਹੁੰਦੀਆਂ ਇਦਾਂ ਦੀਆਂ ਦੋਨੇ ਹੀ ਇਸ ਤਰ੍ਹਾਂ ਦੀਆਂ।
ਹੂੰ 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 ਇਸ਼ਕ ਤੈਨੂੰ ਵੀ ਬੜਾ ਨੀਲੀ ਰਾਵੀ ਨਾਲ ਹੀ ਆ ਹਨਾ, ਮੁਹੱਬਤ ਤੇਰੀ ਵੀ ਨੀਲੀ ਰਾਵੀ।
ਬਹੁਤ ਹਾਂ ਹਾਂ ਬਹੁਤ ਜ਼ਿਆਦਾ ਹਾਂ ਸ਼ੌਂਕ ਆ ਮੈਨੂੰ ਜਰਸੀ ਦਾ।
ਹੂੰ, ਇੱਕ ਤੈਨੂੰ ਹੈਗਾ ਜਰਸੀ ਦਾ ਹਨਾ, ਜਰਸੀ ਦਾ ਤੈਨੂੰ ਕਹਿ ਸਕਦੇ ਸੌ ਜਾਂ ਤੀਹ ਕੋ ਪੈਸੇ ਆ, ਪਰ ਇਹ ਸੌ ਤੋਂ ਇਹ ਦੋ ਸੌ ਆ।
ਹਾਂ, ਇਹ ਸ਼ੌਂਕ ਜ਼ਿਆਦਾ, ਇਹ ਜ਼ਿਆਦਾ ਹੈ।
ਹਾਂ, ਇਹ ਜ਼ਿਆਦਾ। ਅੱਛਾ, ਇਹ ਫਿਰ ਹੁਣ ਵੇਚਣੀ ਆ ਬਾਈ?
ਇਹ ਹਾਂ ਜੀ ਭਰਾ ਕੋਈ ਠਰਕੀ ਮਿਲ ਗਿਆ ਬਸ ਵੇਚ ਦਿਆਂਗੇ, ਤੇ ਨਹੀਂ ਤਾਂ।
ਹਾਂ, ਇਹ ਕੀਮਤ ਦਾ ਬਈ ਐ ਸੱਜਣੋਂ ਗੱਲ ਸੁਣ ਲਓ ਮੇਰੀ, ਬੜੀ ਮਿਹਨਤ ਦੇ ਨਾਲ ਤਿਆਰ ਹੋਈ ਹੈ ਇਹ ਕੱਟੀ, ਤੇ ਅੱਜ ਜੇ ਤਿਆਰ ਹੋਈ ਹੈ ਤੇ ਐਵੇਂ ਤਾਂ ਤਿਆਰ ਨਹੀਂ ਹੋ ਗਈ ਇਹ, ਇਹਨੇ ਕੁਝ ਖਾਧਾ ਹੋਊਗਾ ਹਨਾ ਬਾਈ। ਜੇ ਹੁਣ ਮੈਦਾਨ ਦੇ ਵਿੱਚ ਕਬੱਡੀ ਖਿਡਾਰੀ ਮਿਹਨਤ ਲਾ ਕੇ ਜਾਂਦਾ ਤੇ ਤਾਂ ਹੀ ਕੁਝ ਕਰਕੇ ਆਉਂਦਾ।
ਹਾਂਜੀ ਹਾਂਜੀ ਉਹ ਘਰ ਖਾ ਕੇ ਫਿਰ ਪਲੇਅਰ ਬਣਦਾ, ਫੇਰ ਹੀ ਘੁਲਦਾ ਜਾ ਕੇ, ਘੁਲਣ ਜੋਗੀ ਆ।
ਹੂੰ ਹੂੰ ਹੁਣ ਇਹ ਘੋਲਣ ਜੋਗੀ ਹੋ ਗਈ। ਹਾਂ, ਹੁਣ ਇਹਨੇ ਮੈਚਾਂ 'ਚ ਜਾਣਾ ਹਨਾ, ਹੁਣ ਕਹਿ ਜਾਣਾ ਵੀ ਹੁਣ ਇਹਨੇ ਟੂਰਨਾਮੈਂਟ ਲਾਉਣੇ ਆ।
ਹਾਂ ਹਾਂ ਮੈਚਾਂ ਲਾਉਣੇ ਹਾਂ।
ਹਾਂ, ਅੱਛਾ ਕੀ ਰੇਟ ਰਹੂਗਾ ਮਹਾਰਾਜ?
ਰੇਟ ਦਾ ਫੋਨ ਤੇ ਕਰ ਲਾਂਗੇ ਸਰ।
ਚਲੋ ਠੀਕ ਆ, ਕੋਈ ਗੱਲ ਨਹੀਂ। ਹਾਂ ਬਈ ਗੱਲ ਇਹ ਸੱਜਣੋਂ ਬਾਈ ਦੀਆਂ ਗਾਹਕ ਲੱਗਦੇ ਆ, ਕਈ ਵਾਰੀ ਕੋਈ ਵੇਚਣ ਵਾਲੇ ਭਰਾ ਨੇ ਖਰੀਦਣੀਆਂ ਹੁੰਦੀਆਂ ਹਨਾ, ਫਿਰ ਬਾਈ ਆਂਦਾ ਵੀ ਆਪਾਂ ਅੱਗੇ ਬਾਈ ਮੁੱਲ ਕਹਿੰਦੇ ਨਹੀਂ, ਇਹਨੇ ਬਾਈ ਨੇ ਫੋਨ ਤੇ ਕੀਤਾ, ਅੱਜ ਪਹਿਲੀ ਵਾਰੀ ਆਪਾਂ ਨੂੰ ਕਿਹਾ, ਆਪਾਂ ਇਹਦੀ ਮੰਨ ਲਈ ਗੱਲ।
ਹਾਂਜੀ,
ਅੱਛਾ ਬਾਈ ਫਿਰ ਇਹਨੂੰ ਤੋਰਦੀ ਆ।
ਇੱਕ ਸਰਵੇ ਹੋਰ ਆ ਤੁਹਾਡੀ ਗੱਲ ਵਿੱਚ ਹੈ। ਅੱਗੇ ਮੈਂ ਮੰਨ ਲਓ ਜਦੋਂ ਕੱਟੀਆਂ ਖਰੀਦੀਆਂ ਹੁੰਦੀਆਂ ਜਾਂ ਛੋਟੀ ਥੋੜ੍ਹੇ ਟਾਈਮ ਬਾਅਦ ਹੀ ਵੇਚਦੇ ਆ, ਤੇ ਇਹਨਾਂ ਨੂੰ ਸਮਾਂ ਜ਼ਿਆਦਾ ਹੋ ਗਿਆ ਮੈਨੂੰ ਸਾਂਭਦੇ ਨੂੰ, ਹਾਂ ਤਿਆਰ ਹੋਈਆਂ ਹਨਾ।
ਹਾਂ ਹਾਂ, ਸਾਲ ਸਾਲ ਡੇਢ ਡੇਢ ਸਾਲ ਨੂੰ ਤਿਆਰ ਆ। ਹੂੰ,
ਫਿਰ ਕਈ ਭਰਾਵਾਂ ਨੇ ਉਹ ਕਮੈਂਟ ਵਾਲੇ ਕੋਈ ਵੀਰ ਕੁਛ ਕਹੂਗਾ, ਫਿਰ ਕੁਛ ਕੀ ਕੁਛ ਕਹੂਗਾ ਹਨਾ।
ਉਹ ਕਮੈਂਟ ਵਾਲਿਆਂ ਦੀ ਤਾਂ ਟੈਨਸ਼ਨ ਨਾ ਲਿਆ ਕਰ ਬਈ।
ਤੇ ਚਲੋ ਉਹ ਕੋਈ ਗੱਲ ਨਹੀਂ ਵੀ ਇਹ ਜਿਹੜੇ ਵੀਰ ਨੂੰ ਪਰਖ ਹੈ ਨਿਰਖ ਆ ਉਹਨੇ ਸਮਝ ਕੇ ਹੀ ਲੈਣੀ ਆ ਵੀ ਇਹ ਕਿੰਨਾ।
ਹਾਂ ਹੂੰ, ਸਮਝ ਗਏ। ਦੇਖੋ ਵੀਰੇ, ਬਾਈ ਤੂੰ ਕਰਮੇ ਜੇਬ ਚੋਂ ਪੈਸੇ ਕੱਢਿਆ, ਤੂੰ ਕਮੈਂਟ ਤੇ ਜਾ ਕੇ ਨਹੀਂ ਕੱਢੇ, ਤੂੰ ਚੀਜ਼ ਤੇ ਕੱਢੇ ਆ, ਹਨਾ?
ਹਾਂਜੀ, ਨਹੀਂ ਕੱਢੇ, ਚੀਜ਼ ਤੇ ਕੱਢੇ। ਹਾਂ,
ਤੇਰੇ ਕੋਲੇ ਜਿੰਨੇ ਆਉਣਾ ਉਹਨੂੰ ਪਸੰਦ ਹੋਈ ਤਾਂ ਉਹਨੇ ਪੈਸੇ ਦੇਣੇ ਆ, ਜੇ ਨਹੀਂ ਪਸੰਦ ਤਾਂ ਉਹ ਚਲਾ ਜਾਵੇ, ਆਪਾਂ ਕਿਹੜਾ ਉਹਨੂੰ ਬੰਨ ਲੈਣਾ ਜਾਂ ਬੰਨ ਲੈਣਾ।
ਪੈਸੇ ਦੇਣੇ ਆ, ਚਲਾ ਜਾਣਾ। ਹਾਂ, ਬੰਨ ਲੈਣਾ। ਹਾਂ ਹਾਂ, ਪਿਆ ਪਿਆ ਕੇ।
ਬਾਈ ਤੇਰਾ ਜੀ ਆਇਆਂ ਨੂੰ ਚਾਹ ਪਾਣੀ ਪੀ ਜਾ ਸਕਦਾ ਬਈ, ਹਨਾ? ਉਹ ਆਪਣੀ ਮੁਹੱਬਤ ਆ।
ਹਾਂ ਹਾਂ ਭਰਾ, ਕੋਈ ਗੱਲ, ਮੁਹੱਬਤ ਆ।
ਹਾਂ, ਤੇ ਪਰ ਜੇ ਹੁਣ ਕਈ ਆ ਕੇ ਕਹਿ ਦਵੇ ਯਾਰ ਨਹੀਂ ਯਾਰ ਇਹਦਾ ਐਂ ਆ ਤੇ ਐਂ ਆ, ਵੀ ਮੈਂ ਜੇ ਕਦੇ ਕੱਢ ਕੇ ਜੇਬ ਚ ਸੌ ਰੁਪਈਆ ਕਿ ਆ ਜਾ ਕਰ ਪੱਚੀ ਦੀ ਯਾਰ ਪੱਚੀ ਦੀ, ਸਾਲਾ ਫਿਰ ਫੋਨ ਲਾ ਲਾ ਕੇ ਸਤਾਈ ਦੀ ਹੋ ਗਈ, ਉਹ ਤਾਂ ਹੋ ਗਈ ਚਲਾਕੀ।
ਹਾਂ ਹਾਂ ਹਾਂ, ਉਹ ਤਾਂ ਫਿਰ ਭਰਾ
ਤੇ ਜਿਹੜੀ ਲੈਣ ਵਾਲੀ ਗੱਲ ਹੁੰਦੀ ਕਰਮੇ ਬਾਈ ਆ ਲੈ ਫੜ, ਮੈਂ ਰੱਖਣੀ ਆ, ਮੈਂ ਸਾਂਭਣੀ ਆ ਬਾਈ, ਮੈਂ ਕਰਨੀ ਆ ਤਿਆਰ ਖੱਜਣਾ, ਇੰਨੇ ਦੀ ਹੋ ਗਈ ਬਾਈ, ਹਨਾ?
ਚਲਾਕੀ। ਹਾਂ, ਤਿਆਰ ਇੰਨੇ ਦੀ। ਹਾਂ, ਤੋਰਨੇ ਥੋਥੋਂ ਜੱਕਦੀ ਜੀ ਹੈ ਤੇ ਇਹਨੇ ਪਸ਼ੂਆਂ ਚ ਨੂੰ ਜਾਣਾ ਜਦੋਂ ਖੋਲ ਲਈ ਹੈ।
ਤੋਰ ਦਈਏ ਬਾਈ ਇਹਨੂੰ ਕਿ ਰਹਿਣ ਦਈਏ? ਤੇ ਹਾਂ ਰਹਿਣ ਨਹੀਂ ਤਾਂ ਝੋਲੀ ਵਿਖਾ ਦੀ ਪਤੇ ਦੀ ਮਾੜੇ ਅੱਗੇ ਹੋਈ ਕਰਮੇ ਬਾਈ, ਝੋਲੀ ਨਹੀਂ ਵਿਖਾਈ ਇਹਨੂੰ ਚੱਜ ਨਾਲ, ਮਾੜਾ ਡਰਦੀ ਸੀ ਤੇ ਦੀਪ ਤੋਂ ਮੈਨੂੰ ਪਤਾ।
ਹਾਂ, ਵਿਖਾਤੀ ਆ। ਆ ਜਾ ਪੁੱਤ ਓਏ, ਇੱਧਰਲੇ ਪਾਸੇ ਹੋ ਜਾ, ਕੋਈ ਨਹੀਂ,
ਹੂੰ
ਇਹ ਡਰਨਗੀਆਂ
ਹੂੰ ਕੀ ਗੱਲ
ਪੁੱਤ। ਬਸ ਬਸ ਬਸ, ਚਾਲੀ ਦੀ ਤਾਂ ਕੋਈ ਦਿੱਕਤ ਹੀ ਨਹੀਂ।
ਬਾ, ਕੋਈ ਗੱਲ ਨੀ।
ਹੂੰ ਹਾਂ, ਜਿਵੇਂ ਗੱਭਣ ਹੁੰਦੀ ਆ ਇਸ ਤਰ੍ਹਾਂ ਦੀ ਲੱਗੀ ਆ।
ਝੋਲੀ ਲੱਗੀ ਵੀ ਬੜੀ ਕਮਾਲ ਆ, ਹਨਾ? ਹੂੰ, ਖੁੱਲੀ ਡੁੱਲੀ, ਮੈਂ ਤਾਂ ਹੀ ਵਿਖਾਉਣ ਦੀ ਕੋਸ਼ਿਸ਼ ਕਰ, ਚਲੋ ਕੋਈ ਨਹੀਂ। ਅੱਛਾ ਪਰਲਾ ਟੇਢਾ ਕੱਟ ਬਾਈ,
ਉਹ ਹੋਊਗੀ ਮੰਨ ਕੇ ਚੱਲੋ ਪੌਣੇ ਕੁ ਦੋ ਸਾਲ ਦੀ।
ਪੌਣੇ ਦੋ ਸਾਲਾਂ ਦੇ ਦੰਦਾਂ ਤੋਂ ਫਿਰ ਕਿਵੇਂ ਬਾਈ?
ਹਾਂ, ਦੰਦਾਂ ਤੋਂ ਹਲੇ ਖੀਰੀ ਆ, ਊਂ ਵਿੰਗੇ ਟੇਢੇ ਜੇ ਤਾਂ ਕਰੀ ਫਿਰਦੀ ਆ, ਹੈ ਖੀਰ ਹੋਈ ਹਜੇ।
ਹਾਂ, ਚੱਕਦੀ ਜੇ ਫਿਰਦੀ ਆ ਨਾ।
ਹਾਂ ਹਾਂ, ਨਹੀਂ ਹਜੇ ਸਿੱਟੇ ਨਹੀਂ ਵਿੰਗੇ ਟੇਢੇ ਜੇ।
ਇਹ ਹੱਸਦੀ ਵੀ ਆ ਬਾਈ, ਮੈਨੂੰ ਲੱਗਦਾ ਵਿਖਾਉਂਦੀ ਆ ਦੰਦ ਜਾਊਗੀ ਇਹ, ਹਨਾ?
ਹਾਂ, ਕੱਟ ਇਹ ਵੀ ਐ ਸੀ ਬੱਚਾ, ਇਹ ਸੀਗਾ ਪੰਜ ਕੁ ਮਹੀਨਿਆਂ ਦੀ ਜਦੋਂ ਦੀ ਲਿਆਂਦੀ ਆ।
ਇਹ ਕੱਟ ਬੜਾ ਪਿਆਰਾ ਹੈ ਨਾ। ਇਹ ਜਦੋਂ ਤਿਆਰ ਕੀਤਾ ਦੋ ਥਣ ਵੀ ਗੁਲਾਬੀ ਤੇ ਦੋ ਹੂੰ ਸਾਈਡ ਇੱਕ ਗੁਲਾਬੀ ਇੱਕ ਕਾਲੀ, ਹਨਾ?
ਹਾਂ, ਦੋ ਥਣ ਵੀ ਗੁਲਾਬੀ ਆ ਇਹਦੇ। ਹੂੰ ਹਾਂ, ਇੱਕ ਕਾਲੀ। ਹਾਂ, ਬਰੀਕੀ ਬਹੁਤ ਆ।
ਹੂੰ, ਝੋਲੀ ਬੜੀ ਚੰਗੀ ਕੱਟੀ ਦੀ ਹਨਾ ਬਾਈ। ਹੂੰ, ਇਹ ਕਿੰਨੇ ਚਿਰ ਦੀ ਹੈ ਬਾਈ?
ਇਹ ਪੌਣੇ ਕੁ ਦੋ ਸਾਲਾਂ ਦੀ ਮੰਨ ਲਾ, ਦੋ ਸਾਲਾਂ ਤੋਂ ਅੰਦਰ ਅੰਦਰ ਆ ਜਾਣੀ ਹਜੇ। ਜੇ ਆਪਾਂ ਕਹਿ ਦਈਏ ਹੁਣ ਇਹਨੇ ਦੰਦ ਐ ਆਂਡੇ ਜੇ ਤਾਂ ਕਰੇ ਆ ਤੇ, ਪਰ ਹਜੇ ਉਮਰ ਨਹੀਂ ਹੈਗੀ ਇਹਦੀ, ਉਮਰ ਨਹੀਂ ਹੈ ਵੀ ਕਿਉਂਕਿ
ਉਮਰ ਨਹੀਂ ਹੈਗੀ। ਹੂੰ, ਦੰਦਾਂ ਦਾ ਵੀ ਬਾਈ ਇੱਕ ਗੱਲ ਮੈਨੂੰ ਦੱਸੀ ਕਿ ਬੰਦੇ ਪਾਰਖੂ ਨੇ, ਉਹ ਕਹਿੰਦਾ ਵੀ ਮੰਨ ਲਾ ਗਾਂ ਦਾ ਰੱਬ ਨੂੰ ਪਤਾ, ਆਪਾਂ ਕੋਈ ਬਾਹਲੇ ਸਿਆਣੇ ਨਹੀਂ, ਉਹ ਕਹਿੰਦਾ ਵੀ ਕਈ ਵਾਰੀ ਕਮਜ਼ੋਰੀ ਨਾਲ ਵੀ ਸਾਬੇ ਵੀ ਪਹਿਲਾਂ ਡਿੱਗ ਜਾਂਦੇ।
ਹਾਂਜੀ ਡ ਕਮਜ਼ੋਰੀ ਨਾ ਡਿੱਗਦੀ।
ਹੂੰ, ਹੈ ਹੈਗੀ ਇਹ ਗੱਲ।
ਹਾਂ ਹਾਂ ਹਾਂ, ਇਹ ਗੱਲ ਹੈ।
ਹੂੰ, ਅੱਛਾ ਬਾਈ ਫਿਰ ਮੈਂ ਫਰਕ ਬਾਹਲਾ ਨਹੀਂ ਪੈਂਦਾ, ਦੋ ਚਾਰਾਂ ਮਹੀਨਿਆਂ ਦਾ ਹੀ ਹੁੰਦਾ ਇੱਧਰ ਉੱਧਰ, ਹਨਾ?
ਹਾਂ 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 ਹਾਂ,
ਤੇ ਅੱਛਾ ਇਹਦਾ ਰੇਟ ਬਾਈ ਫਿਰ ਇਹਦਾ ਹੀ ਫੋਨ ਤੇ ਹੀ ਠੀਕ ਹੈ।
ਇਹਦਾ ਵੀ ਫੋਨ ਤੇ ਹੀ ਕਰ ਲਾਂਗੇ ਸਰ।
ਇਹਨੂੰ ਵੀ ਤੋਰ ਦਈਏ ਕਿ ਰਹਿਣ ਦਈਏ?
ਤੋਰਨੀ ਆ ਤੋਰਦੇ, ਪਰ ਤੋਰਨ ਦੀ ਤਾਂ ਮੇਰੀ ਜ਼ਿੰਮੇਵਾਰੀ ਹੁੰਦੀ ਆ।
ਰਹਿਣ ਦੇ ਚਲੋ ਕੋਈ। ਹਾਂ, ਅੱਛਾ ਲੰਡੀ ਮੱਝ ਪੁੱਛੋ, ਲੰਡੀ ਦੇ ਤੋਂ ਤੇ ਝੰਡੀ ਟੇਢਾ ਕੱਟ।
ਇਹ ਮੈਂ ਸਰ ਵੀ ਆਪਾਂ ਪਹਿਲਾਂ ਹੀ ਵੀਡੀਓ 'ਚ ਪਾਈ ਸੀ, ਠੀਕ ਹੈ।
ਹਾਂਜੀ ਪਾਈ ਸੀ।
ਉਹਦੇ ਵੀ ਇੱਕ ਉਹ ਬੂਰਾ ਬੱਚਾ ਪਾਇਆ ਸੀ, ਉਹ ਵੀ ਚੱਲ ਦਸ ਗਿਆਰਾਂ ਮਹੀਨਿਆਂ ਦਾ ਪਾਲਿਆ ਸੀ, ਉੱਡਾ ਕਰਿਆ ਸੀ, ਤੇ ਉਹ ਵੀਰ ਨੇ ਲੈ ਲਿਆ ਸੀ ਪਹਿਲਾਂ ਹੀ ਫੋਨ ਤੇ ਹੀ।
ਹਾਂ ਹਾਂਜੀ ਹਾਂਜੀ ਠੀਕ ਠੀਕ ਆ।
ਇਹ ਉਦੋਂ ਬਾਅਦ ਭਰਾ ਫੋਨ ਲਾਉਂਦੇ ਰਹੇ, ਆਂਦੇ ਬਾਈ ਉਹ ਕੱਟੀ ਨਾਲ ਚਾਹੀਦੀ ਹੈ ਸਾਨੂੰ, ਤੇ ਹੁਣ ਕੱਟੀ ਜਦੋਂ ਵੀਰ ਨਾਲ ਆਪਾਂ ਸੌਦਾ ਕਰੀ ਬੈਠੇ, ਕੱਟੀ ਕਿਵੇਂ ਦਿੰਦੇ?
ਵੇ ਹਾਂ ਵੇਖੀ ਜਦੋਂ ਬਈ ਹੁਣ।
ਹਾਂ, ਤੇ ਚਲੋ ਕਿਸੇ ਫੋਨ ਇਹਦੀ ਬਾਬਤ ਬਹੁਤ ਆਏ, ਕਈਆਂ ਭਰਾਵਾਂ ਨਾਲ ਨਹੀਂ ਸਨ ਰਲਿਆ ਕਿਸੇ ਗੱਲੋਂ, ਤੇ ਇੱਕ ਕੋਈ ਹੋ ਸਕਦਾ ਵੀ ਕਈ ਵੀਰ ਜੱਕਦੇ ਵੀ ਹੁਣ ਇਹ ਥੋਥੋਂ ਮੰਨ ਲਓ ਜਦੋਂ ਐ ਜੱਕਦੀ ਜੀ ਆ ਮੈਂ ਜਦੋਂ।
ਹਾਂ ਫਿਰ ਠੀਕ ਆ ਜੀ, ਠੀਕ ਆ। ਡਰਦੀ ਥੋੜਾ ਜਿਹਾ, ਹਾਂ, ਪਰ ਇਹ ਡਰਨ ਨਾਲੋਂ ਤਾਂ ਵੇਚ ਜਾਂਦੀ ਉਹ।
ਹਾਂ, ਤੇ ਡਰ ਨਾਲੋਂ ਤਾਂ ਮੇਰੀ
ਇੱਕ ਗੱਲ ਹੋਰ, ਉਧਰ ਮੈਂ ਮੰਨ ਲਾ ਲਿੱਸੀ ਲੱਗਦੀ ਸੀ ਉਧਰੋਂ, ਅੱਜ ਮੈਂ ਗੋਲਾ, ਹਾਂ ਉਦੋਂ ਉੱਪਰਾ ਬੜਾ ਸੀਗਾ।
ਹਾਂ ਗੋਲਾ ਜੀ ਲੱਗਿਆ ਮੈਂ ਤਾਂ ਉਹ ਜਾਣੀ ਓਪਰਾਪਣ ਸੀ।
ਹੂੰ, ਆਪਾਂ ਕਹਿ ਦਿੰਨੇ ਬਈ ਪਸ਼ੂ ਲਿਆ ਕੇ ਵੀਡੀਓ ਪਾ ਦਈਏ, ਪਸ਼ੂ ਦੋ ਚਾਰ ਦਿਨ ਟਿਕਿਆ ਹੋਵੇ, ਘਰ ਕੀਤਾ ਹੋਵੇ, ਸੋਹਣਾ ਲੱਗਦਾ, ਹੂੰ।
ਹਾਂ, ਦੁੱਧ ਸੋਹਣਾ ਲੱਗਦਾ। ਹਾਂ, ਇਹ ਛਪੰਜਾ ਹਜ਼ਾਰ ਦੀ ਦੇ ਦਿਆਂਗੇ।
ਅੱਛਾ, ਇਹਦਾ ਰੇਟ ਬਾਈ ਫਿਰ ਇਹਦਾ ਦੱਸ। ਛਪੰਜਾ ਹਜ਼ਾਰ ਦੀ।
ਉਦੋਂ ਵੀ ਛਪੰਜਾ ਹਜ਼ਾਰ ਹੀ ਕਰਿਆ ਸੀ, ਅੱਜ ਵੀ ਛਪੰਜਾ ਹਜ਼ਾਰ।
ਅੱਜ ਦੁੱਧ ਵੀ ਪੰਜ ਕਿਲੋ ਕਿ ਚਾਰ?
ਨਹੀਂ, ਦੁੱਧ ਪੰਜ ਕਿਲੋ ਹੀ ਆ।
ਪੰਜ ਕਿਲੋ, ਠੀਕ ਹੈ, ਮਿਲ ਜੀ।
ਹਾਂ, ਦੁੱਧ ਨਹੀਂ, ਇੱਕ ਤਾਂ ਮੇਰੀ ਦੁੱਧ ਵਾਲੀ ਗੱਲ 'ਚ ਝੂਠ ਨਹੀਂ ਹੋਊਗਾ, ਠੀਕ ਹੈ, ਜਿੰਨਾ ਕਹਿਤਾ।
ਹਾਂ, ਨਹੀਂ ਹੁੰਦਾ ਬਾਈ, ਸਹੀ ਗੱਲ ਆ।
ਹੁਣ ਜੇ ਮੈਂ ਛੇ ਜਾਂ ਸੱਤ ਕਹਾਂ ਤਾਂ ਵੀਰ ਨੇ ਪੜੱਕਦੇ ਨੇ, ਹੋ ਸਕਦਾ ਮੈਨੂੰ ਘੰਟਾ ਨਹੀਂ ਲੱਗਣਾ।
ਹਾਂ ਹਾਂ, ਘੰਟਾ ਨਹੀਂ ਲੱਗਣਾ। ਹਾਂ, ਪਰ ਹੂੰ।
ਜਿਹੜਾ ਦੁੱਧ ਦਿੰਦੀ ਹੈ ਮੈਂ ਉਹ ਦੱਸਦਾ।
ਅੱਛਾ, ਇਹ ਤੇ ਇਹ ਬਣੀ ਬੁਣੀ ਵੀ ਦੱਸਿਆ ਹੀ ਉਤਰ।
ਇਹ ਬਣੀ ਵੀ ਵੀ ਦੱਸਿਆ ਸੀ, ਉਸ ਹਿਸਾਬ ਨਾਲ ਤਾਂ ਮੰਨ ਲਓ ਇਹਨੂੰ ਮਹੀਨੇ ਉੱਤੇ ਹੋ ਗਏ ਦਾ ਨਾ। ਤੇ ਚਲੋ ਆਪਾਂ ਤਾਂ ਹੁਣ ਅੱਜ ਭਾਅ ਫੇਰ ਖਾਲੀਆਂ ਵਾਲਾ ਹੀ ਆ ਤੇ ਗਾਂ ਕਿਸਮਤ ਹੀ ਹੈ, ਤੇ ਆਪਣੇ ਘਰੇ ਕੋਈ ਹਰਕਤ ਵੀ ਨਹੀਂ।
ਹੂੰ ਹੂੰ ਕਿਸਮਤ ਹੀ ਆ।
ਹੁਣ ਇਹਨੂੰ ਮੰਨ ਲਓ ਹਫਤਾ ਤਾਂ ਉਸ ਗੱਲ ਨੂੰ ਵੀ ਹੋ ਗਿਆ ਨਾ, ਉਦੋਂ ਬਾਅਦ ਇਹਨੂੰ ਚੌਦਾਂ ਤੇ ਬਾਰਾਂ ਤੇਰਾਂ ਦਿਨ ਆਪਣੇ ਘਰੇ ਆਈ ਨੂੰ ਹੋ ਗਏ ਆ।
ਹੂੰ ਹੂੰ ਹੋ ਗਿਆ। ਹਾਂ ਬਾਈ, ਠੀਕ ਆ।
ਹਾਂ,
ਅੱਛਾ, ਇਹ ਛਪੰਜਾ ਹਜ਼ਾਰ ਦੀ ਦੇ ਦਿਆਂਗੇ ਤੇ ਆਹ ਦੋਵਾਂ ਦਾ ਕਰ ਦਾਂਗੇ ਰੇਟ ਫੋਨ ਦੇ ਉੱਤੇ, ਤੇ ਫੋਨ ਕਰਾਂਗੇ ਆਪਾਂ ਅਠਾਨਵੇਂ ਇੱਕ ਸੌ ਉਣੰਜਾ ਛਪੰਜਾ ਦੋ ਇਕਤਾਲੀ, ਅਠਾਨਵੇਂ ਇੱਕ ਸੌ ਉਣੰਜਾ ਛਪੰਜਾ ਦੋ ਇਕਤਾਲੀ ਬਾਈ ਦਾ ਨੰਬਰ ਆ ਮਿੱਤਰੋ, ਪਿੰਡ ਬਲਾਸਪੁਰ, ਜ਼ਿਲ੍ਹਾ ਮੋਗਾ।
ਇਹ ਛਪੰਜਾ ਹਜ਼ਾਰ ਫੋਨ ਤੇ ਕਰ ਦਾਂਗੇ। ਉਣੰਜਾ ਛਪੰਜਾ ਦੋ ਇਕਤਾਲੀ।
ਕਰ ਲਿਓ ਬਾਈ।